ਲੱਖਾ ਸਿਧਾਣਾ ਦੀ ਸਰਗਰਮ ਟੀਮ ਜੋ ਕਿ ਪਿੰਡ-ਪਿੰਡ 'ਚ ਬਣੀ ਹੋਈ ਹੈ, ਦੋ ਸੌ ਚੁਤਾਲੀ ਦੇ ਦੋ ਸੌ ਚੁਤਾਲੀ ਪਿੰਡਾਂ ਨੂੰ ਮੈਸੇਜ ਹੈ, ਸੁਨੇਹਾ ਹੈ ਕਿ ਕੱਲ੍ਹ ਨੂੰ ਬੜਾ ਮਹੱਤਵਪੂਰਨ ਦਿਨ ਹੈ ਆਪਣੇ ਵਾਸਤੇ। ਆਪਾਂ ਨੇ ਤਿੰਨੇ ਹਲਕਿਆਂ ਦੀਆਂ ਵਰਕਰ ਮੀਟਿੰਗਾਂ ਦੇ ਵਿੱਚ ਚੋਣ ਸਮੱਗਰੀ ਦਾ ਬਸਤਾ ਸਾਰੇ ਪਿੰਡਾਂ ਨੂੰ ਦੇਣਾ ਹੈ। ਇਸ ਕਰਕੇ ਹਰੇਕ ਪਿੰਡ ਚੋਂ ਦੋ ਦੋ ਬੰਦੇ, ਕੋਸ਼ਿਸ਼ ਕਰੋ ਵੀ ਪਾਸਪੋਰਟ ਫੋਟੋਆਂ ਵੀ ਲੈ ਆਓ ਦੋ ਦੋ ਅਤੇ ਆਧਾਰ ਕਾਰਡ, ਵੋਟ ਕਾਰਡ ਲੈ ਕੇ ਆਓ। ਦੋ ਦੋ ਜਾਣੇ ਹਰੇਕ ਪਿੰਡ ਚੋਂ ਜ਼ਰੂਰ ਆਓ। ਹੁਣ ਮੈਂ ਦੱਸਣ ਲੱਗਿਆ ਵੀ ਮਾਨਸਾ ਹਲਕੇ ਵਾਲੇ ਕਿੱਥੇ ਆਉਣ, ਕਿੰਨੇ ਵਜੇ ਆਉਣ, ਬੁਢਲਾਡੇ ਵਾਲੇ ਕਿੱਥੇ ਆਉਣ, ਕਿੰਨੇ ਵਜੇ ਆਉਣ, ਸਰਦੂਲਗੜ੍ਹ ਵਾਲੇ ਕਿੱਥੇ ਆਉਣ, ਕਿੰਨੇ ਵਜੇ ਆਉਣ। ਸਭ ਤੋਂ ਪਹਿਲਾਂ ਠੀਕ ਨੌਂ ਵਜੇ ਬੁਢਲਾਡੇ ਹਲਕੇ ਦੇ ਜਿੰਨੇ ਵਰਕਰ ਨੇ, ਦੋ ਦੋ ਵਰਕਰ ਹਰੇਕ ਪਿੰਡ ਚੋਂ, ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਗੁਰਦੁਆਰਾ ਸਾਹਿਬ ਬੱਸ ਸਟੈਂਡ ਦੇ ਕੋਲੇ ਨਵੇਂ ਦੀਵਾਰ ਹਾਲ ਦੇ ਵਿੱਚ ਨੌਂ ਵਜੇ ਆਪਾਂ ਇਕੱਠੇ ਹੋਵਾਂਗੇ। ਆ ਕੇ ਆਪਣੇ ਆਪਣੇ ਪਿੰਡਾਂ ਦੀ ਚੋਣ ਸਮੱਗਰੀ ਵਾਲੇ ਬਸਤੇ ਲੈ ਕੇ ਜਾਓ ਔਰ ਟ੍ਰੇਨਿੰਗ ਵੀ ਲੈ ਕੇ ਜਾਓ। ਦੂਜੀ ਬੇਨਤੀ ਮਾਨਸਾ ਹਲਕੇ ਵਾਲਿਆਂ ਨੂੰ ਹੈ, ਮਾਨਸਾ ਹਲਕੇ ਦੇ ਹਰੇਕ ਪਿੰਡ ਚੋਂ ਦੋ ਦੋ ਵਰਕਰ, ਪਾਸਪੋਰਟ ਸਾਈਜ਼ ਫੋਟੋਆਂ ਔਰ ਨਾਲ ਆਧਾਰ ਕਾਰਡ, ਵੋਟ ਕਾਰਡ ਲੈ ਕੇ ਠੀਕ ਬਾਰਾਂ ਵਜੇ ਗੁਰਦੁਆਰਾ ਸਾਹਿਬ ਦਰਵਾਜ਼ੇ ਵਾਲਾ ਜਿਹੜਾ ਸਟੇਸ਼ਨ ਦੇ ਕੋਲੇ ਹੈ, ਉੱਥੇ ਪਹੁੰਚੋ ਬਾਰਾਂ ਵਜੇ। ਜਿਹੜੇ ਸਰਦੂਲਗੜ੍ਹ ਹਲਕੇ ਚ ਪੈਂਦੇ ਨੇ ਪਿੰਡ, ਉਹਨਾਂ ਸਾਰੇ ਪਿੰਡਾਂ ਚੋਂ ਦੋ ਦੋ ਵਰਕਰ, ਪਾਸਪੋਰਟ ਸਾਈਜ਼ ਫੋਟੋਆਂ, ਆਧਾਰ ਕਾਰਡ, ਵੋਟ ਕਾਰਡ ਲੈ ਕੇ ਠੀਕ ਸਮੇਂ ਸਿਰ ਤਿੰਨ ਵਜੇ ਤਿੰਨ ਵਜੇ ਬਾਬਾ ਧਿਆਨਦਾਸ ਜੀ ਦੇ ਡੇਰੇ ਵਿੱਚ ਪਹੁੰਚੋ। ਔਰ ਇਹ ਬਹੁਤ ਜ਼ਰੂਰੀ ਹੈ ਵੀ ਸਾਰੇ ਸਮੇਂ ਸਿਰ ਆਇਓ। ਕੱਲ੍ਹ ਨੂੰ ਚੋਣ ਸਮੱਗਰੀ ਦੇ ਬਸਤੇ ਵੀ ਦਿੱਤੇ ਜਾਣੇ ਨੇ ਤਿੰਨੇ ਹਲਕਿਆਂ 'ਚ ਔਰ ਟ੍ਰੇਨਿੰਗ ਵੀ ਦਿੱਤੀ ਜਾਣੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।